ਇੱਕ ਪਿਤਾ ਇੱਕ ਸਕੇ ਹਮਵਾਰਕ ਸਾਡਾ ਇਹ ਗੁਰੂ ਦਾ ਪਰਿਵਾਰ ਹੈ ਜੇ ਅੱਜ ਸਾਡੇ ਪਰਿਵਾਰ ਵਿੱਚ ਹੀ ਏਕਾ ਨਹੀਂ ਅਸੀਂ ਦੂਜਿਆਂ ਦੇ ਕਾ ਕਿਵੇਂ ਗਰਾਵਾਂਗੇ ਵਾਹਿਗੁਰੂ ਜੀ ਏਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਬਾਬਾ ਧਰਮ ਸਿੰਘ ਜੀ ਨਿਹੰਗ ਸਿੰਘ ਜੀ ਦੀ ਜੋ ਗੁਰਬਾਣੀ ਦੀ ਵਿਚਾਰਤਾਰ ਉਹਨਾਂ ਨੇ ਦੱਸੀ ਹੈ ਉਸ ਨੂੰ ਮੁੱਖ ਰੱਖਦੇ ਹੋਏ ਇੱਥੇ ਇਕੱਤਰ ਹੋਏ ਹਾਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ ਇੱਥੇ ਪਹੁੰਚਣ ਤੇ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦਾ ਧੰਨਵਾਦ ਹੈ ਜੀ ਬਾਬਾ ਜੀ ਜੇ ਉਹਨਾਂ ਦੇ ਜੀਵਨ ਦੀ ਗੱਲ ਕਰੀਏ ਤਾਂ ਬਾਬਾ ਧਰਮ ਸਿੰਘ ਜੀ ਨਿਹੰਗ ਸਿੰਘ ਜੀ ਬਾਬਾ ਚੇਤ ਸਿੰਘ ਜੀ ਜੋ ਜਥੇਦਾਰ ਸਿੰਘ ਸਾਹਿਬ ਜੀ ਹੋਏ ਨੇ 96 ਕਰੋੜੀ ਬੁੱਢਾ ਦਲ ਦੇ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਉਹਨਾਂ ਨਾਲ ਉਹਨਾਂ ਨੇ ਕਾਫੀ ਸੰਗਤ ਕੀਤੀ ਨਾਲ ਵਿਚਰੇ ਧਰਮ ਦਾ ਪ੍ਰਚਾਰ ਪ੍ਰਸਾਰ ਕੀਤਾ ਉਹਨਾਂ ਨੇ ਤੇ ਬਾਬਾ ਚੇਤ ਸਿੰਘ ਜੀਆਂ ਤੋਂ ਅੱਗੇ ਚੱਲਦਾ ਬਾਬਾ ਚੇਤ ਸਿੰਘ ਜੀਆਂ ਦੇ ਹੁਕਮ ਅਨੁਸਾਰ ਹੀ ਉਹਨਾਂ ਨੇ ਉਹਨਾਂ ਦੇ ਹੁਕਮ ਨਾਲ ਹੀ ਧਰਮ ਦੀ ਖੋਜ ਗੁਰਬਾਣੀ ਦੀ ਖੋਜ ਅੱਗੇ ਜਾਰੀ ਰੱਖੀ ਉਸ ਖੋਜ ਦੇ ਵਿੱਚੋਂ ਹੀ ਉਹਨਾਂ ਨੇ ਜੋ ਸਾਨੂੰ ਖੋਜ ਕੇ ਗੁਰਬਾਣੀ ਦੇ ਅਰਥ ਦਿੱਤੇ ਉਹ ਅਰਥ ਜੋ ਆਡੀਓ ਹੈ ਵੀਡੀਓ ਹੈ ਉਹ ਥਰੂਪ ਵਿਚ ਅੱਜ ਸਾਡੇ ਕੋਲ ਮੌਜੂਦ ਨੇ ਦਸਮ ਬਾਣੀ ਤੇ ਗੁਰਬਾਣੀ ਦੀ ਭਰਪੂਰ ਵਿਆਖਿਆ ਬਾਪੂ ਧਰਮ ਸਿੰਘ ਜੀ ਨੇ ਕਰਕੇ ਸਾਨੂੰ ਦਿੱਤੀ ਹੈ ਜਿੰਨੇ ਅਸੀਂ ਸਖਿਆਰਤੀ ਸਿੰਘਾਂ ਸਾਰੇ ਉਸ ਨੂੰ ਸੁਣਦੇ ਆ ਉਸ ਨੂੰ ਅੱਗੇ ਵਾਸਤੇ ਵੀ ਸੁਣਦੇ ਰਹਿਣਾ ਆ ਵਿਚਾਰਦੇ ਰਹਿਣਾ ਤੇ ਡਟ ਕੇ ਉਸ ਤੇ ਪਹਿਰਾ ਦੇਣਾ ਆ ਕਿਸੇ ਵੀ ਸਖਿਆਰਤੀ ਸਿੰਘ ਨੇ ਟੈਂਦੀ ਗਲਾ ਵਾਲੀ ਗੱਲ ਨਹੀਂ ਕਰਨੀ ਚੜਦੀ ਗਲਾ ਦੇ ਵਿੱਚ ਰਹਿਣਾ ਆ ਕਿਉਂਕਿ ਗੁਰਬਾਣੀ ਦਾ ਪਰਮਾਨ ਹੈ ਜਿਹੜੇ ਗੁਰਮਖੋਂਦੇ ਨੇ ਉਹ ਤਾਂ ਬੁੱਢੇ ਵੀ ਨਹੀਂ ਹੁੰਦੇ ਤੇ ਉਹਨਾਂ ਨੇ ਮਰਨਾ ਕਿੱਥੇ ਐ ਐਸੀ ਗੱਲ ਕਿਸੇ ਨੇ ਨਹੀਂ ਕਰਨੀ ਉਹ ਸਦਾ ਆਪਣੇ ਵਿੱਚ ਨੇ ਉਹਨਾਂ ਦੇ ਨਾਲ ਜਿਵੇਂ ਉਹਨਾਂ ਪ੍ਰਚਾਰ ਪ੍ਰਸਾਰ ਕਰਦੇ ਸੀ ਓਵੇਂ ਆਪਾਂ ਪ੍ਰਚਾਰ ਪ੍ਰਸਾਰ ਉਹਨਾਂ ਦਾ ਅੱਗੇ ਲੈ ਕੇ ਜਾਵਾਂਗੇ ਗੁਰਬਾਣੀ ਦੀ ਕਥਾ ਆਪਾਂ ਬਾਪੂ ਜੀ ਵਾਂਗ ਤੇ ਨਹੀਂ ਕਰ ਸਕਦੇ ਇੱਥੇ ਇੱਕ ਨਰੋਲ ਸੱਚ ਹੈ ਪਰ ਉਹਨਾਂ ਦੀ ਜੋ ਵਿਆਖਿਆ ਆਪਣੇ ਕੋਲ ਮੌਜੂਦ ਹੈ ਉਹਨੂੰ ਆਪਾਂ ਸੰਗਤ ਤੱਕ ਪਹੁੰਚਾਉਣ ਦਾ ਉਦਦਮ ਕਰੀਏ ਉਪਰਾਲਾ ਜਾਰੀ ਰੱਖੀਏ ਸੰਗਤ ਦੇ ਵਿੱਚ ਵਿਚਰਿਏ ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ ਪ੍ਰਭ ਹੈ ਜਿਹੜਾ ਸੰਗਤ ਦੇ ਵਿੱਚ ਵਸਦਾ ਆ ਉਸ ਚੀਜ਼ ਨੂੰ ਆਪਾਂ ਮੁੱਖ ਰੱਖ ਕੇ ਅੱਗੇ ਚੱਲੀਏ ਤੇ ਚੱਲਦੇ ਰਹੀਏ ਬਾਬਾ ਜੀ ਦੱਸਦੇ ਹੁੰਦੇ ਸੀ ਕਿ ਜੋ ਧਰਮ ਪ੍ਰਚਾਰ ਦੀ ਝੰਡਾ ਵਰਦਾਰੀ ਹੈ ਦਸਮ ਪਾਸ਼ਾ ਨੇ ਖਾਲਸੇ ਨੂੰ ਦਿੱਤੀ ਸੀ ਉਸ ਨੂੰ ਅਸੀਂ ਹੂਬ ਹੂ ਜਿਵੇਂ ਦਸਮ ਪਾਸ਼ਾ ਨੇ ਦੱਸੀ ਸੀ ਉਵੇਂ ਹੀ ਅੱਗੇ ਲੈ ਕੇ ਚੱਲੀਏ ਬਾਪੂ ਜੀ ਨੇ ਜੋ ਸਾਨੂੰ ਗੁਰਬਾਣੀ ਦੇ ਵਿੱਚ ਹੁਕਮ ਕਿਤੇ ਨੇ ਉਸ ਤੇ ਡਟ ਕੇ ਪਹਿਰਾ ਦਈਏ ਸੱਚ ਹਮੇਸ਼ਾ ਬੋਲਦੇ ਰਹੀਏ ਸੱਚ ਤੇ ਪਹਿਰਾ ਦਈਏ ਝੂਠ ਦਾ ਹਮੇਸ਼ਾ ਵਿਰੋਧ ਕਰਦੇ ਰਹੀਏ ਜਿਵੇਂ ਬਾਪੂ ਜੀ ਨਿਰਵੈਰ ਤੇ ਨਿਰਭਾਇ ਹੋ ਕੇ ਵਿਚਰੇ ਨੇ ਇੱਕ ਛੋਟੀ ਜੀ ਵਿਚਾਰ ਹੈ ਮੈਂ ਸਾਂਝੀ ਕਰਦਾ ਆਪਿਆਂ ਨਾਲ ਕਿਸੇ ਪਾਸੋਂ ਦਸਮ ਬਾਣੀ ਬਾਰੇ ਕਿਸੇ ਵਿਅਕਤੀ ਨੇ ਇੱਕ ਗਾਲ ਗੱਡੀ ਗਾਲ ਕੀ ਗੱਡੀ ਕੰਜਰ ਕਿਤਾਬ ਤੱਕ ਕਹਤਾ ਬਾਪੂ ਜੀ ਨੇ ਡਟ ਕੇ ਉਸ ਗੱਲ ਤੇ ਪਹਿਰਾ ਦਿੱਤਾ ਕਹਿੰਦੇ ਵੀ ਜੇ ਕਿਸੇ ਨੇ ਦਸਮ ਬਾਣੀ ਤੇ ਵਿਚਾਰ ਕਰਨੀ ਹੈ ਸਾਹਮਣੇ ਆ ਕੇ ਵਿਚਾਰ ਕਰ ਸਕਦੇ ਹੋ ਜੇ ਤੁਸੀਂ ਸਾਬਤ ਕਰਤਾ ਤੇ ਤੁਸੀਂ ਮੇਰਾ ਸਿਰ ਵਗਦੇ ਜੇ ਅਸੀਂ ਸਾਬਤ ਕਰਦਾ ਦਸਮ ਪਾਤਸ਼ਾਹ ਦੀ ਬਾਣੀ ਹੈ ਤੇ ਅਸੀਂ ਤੁਹਾਡਾ ਸਿਰ ਵੱਢਾਂਗੇ ਐਸੀ ਦ੍ਰਿੜਤਾ ਦੀ ਸਾਨੂੰ ਲੋੜ ਹੈ ਜੋ ਦਸਮ ਪਾਤਸ਼ਾਹ ਨੇ ਡਿਊਟੀ ਖਾਲਸੇ ਦੀ ਜਾਂ ਖਾਲਸਾ ਫੌਜ ਦੀ ਲਾਈ ਹੈ ਉਸ ਤੇ ਅਸੀਂ ਡਟ ਕੇ ਪਹਿਰਾ ਦਈਏ ਉਸ ਬਿਨਾ ਏਕਾ ਨਹੀਂ ਹੋਣਾ ਬਾਪੂ ਜੀ ਦੀ ਜੋ ਵਿਚਾਰਤਾ ਰਹੀ ਉਹ ਪੂਰੇ ਜਗਤ ਨੂੰ ਇੱਕ ਕਰਨ ਦੀ ਸੀ ਇਹ ਸਾਡਾ ਜਿੰਨਾ ਵੀ ਹੈਗਾ ਇਹ ਸਾਡਾ ਗੁਰੂ ਦਾ ਪਰਿਵਾਰ ਹੈ ਏਕ ਪਿਤਾ ਇੱਕ ਸਕੇ ਹਮ ਵਾਰਿਕ ਸਾਡਾ ਇਹ ਗੁਰੂ ਦਾ ਪਰਿਵਾਰ ਹੈ ਜੇ ਅੱਜ ਸਾਡੇ ਪਰਿਵਾਰ ਵਿੱਚ ਹੀ ਏਕਾ ਨਹੀਂ ਅਸੀਂ ਦੂਜਿਆਂ ਦੇ ਕਾ ਕਿਵੇਂ ਗਰਾਵਾਂਗੇ ਦੋ ਗੱਲਾਂ ਦਾ ਸਾਡੇ ਥਿਰਕ ਬਹੁਤ ਵੱਡਾ ਮਹਿਣਾ ਹੈ ਹਰ ਇੱਕ ਸਿੱਖ ਦੇ ਗੁਰੂ ਸਾਹਿਬ ਇੱਕ ਬਚਨ ਕਰਦੇ ਨੇ ਗੁਰਬਾਣੀ ਚ ਆਦੀ ਬਾਣੀ ਚ ਯਾ ਜੁਗਮੈਂ ਇਕੇ ਕੋ ਆਇਆ ਮੈਂ ਇਸ ਜਗਤ ਦੇ ਵਿੱਚ ਏਕਾ ਕਰਵਣ ਆਇਆ ਜੇ ਅੱਜ ਸਾਨੂੰ ਕੋਈ ਇਹ ਸਵਾਲ ਕਰ ਦਵੇ ਤੁਹਾਡੇ ਪਰਿਵਾਰ ਚ ਏਕਾ ਨਹੀਂ ਸਾਡੇ ਕੋਲ ਕੀ ਜਵਾਬ ਹੈ ਦੂਜਾ ਵਚਨ ਦਸਮ ਪਾਸ਼ਾ ਕਰਦੇ ਨੇ ਉਹ ਕਹਿੰਦੇ ਚਾਰ ਵਰਣ ਇੱਕ ਵਰਣ ਕਰਾਉ ਇਹ ਵਚਨ ਉਹਨਾਂ ਦਾ ਬਾਕੀ ਪਿਆ ਇਹ ਅਸੀਂ ਕਦੋਂ ਪੂਰਾ ਕਰਨਾ ਹੈ ਇਹ ਆਪਾਂ ਪਰਿਵਾਰ ਚ ਬਹਿ ਕੇ ਵਿਚਾਰਾਂ ਕਰੀਏ ਇਸ ਤੇ ਡਟ ਕੇ ਪਹਿਰਾ ਦੇਈਏ ਤਾਂ ਕਿ ਇਹ ਸਵਾਲ ਸਾਨੂੰ ਕੋਈ ਦੂਜਾ ਵਾਰੋਂ ਨਾ ਕਰੇ ਸੋ ਸਤਜੋਜ ਅਕੈਡਮੀ ਵਾਲੇ ਨੇ ਜੋ ਬਾਪੂ ਜੀ ਦਾ ਹੁਕਮ ਸੀ ਇੱਕ ਬੇਨਤੀ ਹੈ ਸਾਰੀ ਅਕੈਡਮੀ ਵਾਸਤੇ ਕਿਸੇ ਨੇ ਵੀ ਨੈਟ ਤੇ ਕਿਸੇ ਕਿਸਮ ਦੀ ਵੈਸਵਾਜੀ ਨਹੀਂ ਕਰਨੀ ਉਹ ਜਾਰੀ ਰਹੇ ਆਪਣਾ ਜੋ ਗੁਰਬਾਣੀ ਦਾ ਉਪਦੇਸ਼ ਬਾਪੂ ਜੀ ਦੇ ਗਏ ਉਸ ਨੂੰ ਸੁਣੋ ਸੁਣ ਕੇ ਮੰਨੋ ਮੰਨ ਕੇ ਉਸ ਤੇ ਪਹਿਰਾ ਦਿਓ ਹੋਇਆਂ ਪੁੱਲਾਂ ਚਿੱਕਾਂ ਦੀ ਖਿਮਾ ਬਖਸ਼ਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ